ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਸਾਡੀ ਬਿੱਲੀ ਤਾਂ ਦੇਖੋ, ਸਾਡੀ ਬਿੱਲੀ ਰੱਖੀ ਹੋਈ ਹੈ, ਕੱਖ ਵੀ ਖਾਂਦੀ ਹੈ। ਲੈ ਜਾਓ ਜਿਹਨੇ ਲਿਜਾਣੀ ਹੈ, ਕੱਖਾਂ ਦੀ ਟੋਕਰੀ ਤੇ ਰਹਿ ਜਾਣਾ ਇਹਨੇ। ਇਹ ਆਹ ਦੇਖ ਲਓ ਸਬੂਤ। ਮੈਨੂੰ ਨਹੀਂ ਪਤਾ ਵੀ ਬਿੱਲੀਆਂ ਵੀ ਕੱਖ ਖਾ ਲੈਂਦੀਆਂ ਨੇ। ਇਹ ਕੱਖ ਨਹੀਂ ਅਸਲ 'ਚ ਰਵਿੰਦਰ ਕਹਿੰਦਾ ਖਾਂਦੀ, ਕਹਿੰਦਾ ਮੰਮਾ ਇਹ ਬਰੱਸ਼ ਕਰਦੇ ਆ ਇੱਕ ਤਰ੍ਹਾਂ ਦੇ।
ਹਾਂ।
ਆਹ ਲੈ ਦੱਸ, ਇਹਨਾਂ ਨੂੰ ਵੀ ਚੱਜ ਹੈ। ਹਾਂ, ਵਧੀਆ ਗੱਲ ਹੈ। ਧੁੰਦ ਅਜੇ ਉਤਰੀ ਨਹੀਂ ਜੀ ਹੈਗੀ, ਨਾਲ ਲੱਗਦੀ ਧੁੰਦ ਹੋਰ ਵਧਣ ਲੱਗ ਗਈ, ਹਵਾ ਚੱਲ ਪਈ। ਤੇ ਹੁਣ ਇੱਥੇ ਆ ਵੱਟ ਗਵਲੀ ਚੱਕਣੀ ਆ।
ਨਾ ਨਾ, ਬਸ ਉਹਨੂੰ ਮਿੱਟੀ ਲਾ ਕੇ ਪਰ ਐਨ ਬਣਾ ਲੈਣੀ ਆ, ਥੋੜੀ ਥੋੜੀ ਵੱਟ ਰੱਖਣੀ ਮਾੜੀ ਮਾੜੀ।
ਅੱਛਾ, ਵੀ ਪਾਣੀ ਅੱਛਾ।
ਗੁੱਡਣ ਨੂੰ।
ਮਾਣੇ ਬਹਿ ਜਾ ਇੱਕ ਮਿੰਟ, ਇੱਧਰ ਆ ਜਾ, ਇੱਧਰ ਆ ਜਾ ਸਾਹਮਣੇ, ਇਹਨੇ ਮੇਰੇ ਨਾਲ ਹੀ ਰਹਿਣਾ। ਲੈ ਜਾਓ ਜਿਹਨੇ ਲਿਜਾਣੀ ਆ, ਇਹ ਬਹੁਤ ਸਾਊ ਹੈ। ਕੱਖ ਦੁੱਧ ਨਹੀਂ ਪੀਂਦੀ ਇਹ।
ਲੀਟਰ ਕੁ ਦੁੱਧ ਪੀਂਦੀ ਆ।
ਸਰਦਾਰ ਜੀ ਝੂਠ ਬੋਲਦੇ, ਦੁੱਧ ਨਹੀਂ ਪੀਂਦੀ, ਕੱਖਾਂ ਦੀ ਟੋਕਰੀ ਖਾਂਦੀ ਹੈ। ਚਲੋ ਠੀਕ ਹੈ ਜੀ, ਮਾਰਦੇ ਹਾਂ ਆਪਾਂ ਹੁਣ ਗੱਲਾਂ, ਨਾਲੇ ਤੁਹਾਨੂੰ ਸੁਣਾਉਂਦੇ ਹਾਂ ਇੱਕ ਗੱਲਬਾਤ। ਆਹ ਪਿਆ ਸੁਹਾਗਾ, ਇਹ ਚੱਕ ਕੇ ਰੱਖਣਾ ਸਾਈਡ ਤੇ। ਇਹ ਹਲ ਸੁਹਾਗਾ ਉਰੇ ਤਾਂ ਖੋਲ੍ਹਤੇ ਤੇ ਵੀ ਚੱਲ ਆਹ ਦੂਈ ਮੱਕੀ ਵੱਢੇ ਤੇ ਫਿਰ ਇਹ ਵਾਹ ਕੇ ਇੱਥੇ ਪਤਾ ਨਹੀਂ ਕੀ ਕਹਿੰਦੇ ਨੇ, ਗੰਨਾ ਬੀਜਣਾ। ਖਾਣ ਜੋਗਾ ਗੰਨਾ ਫਿਰ ਅਸੀਂ ਇੱਥੇ ਹੀ ਕਰ ਲੈਂਦੇ ਹਾਂ। ਉਹ ਫਿਰਦਾ ਮੇਰਾ ਚਿੱਤਾ, ਚਿੱਤਾ, ਚਿੱਤਾ ਫਿਰਦਾ ਮਾਣਾ, ਸ਼ਿਕਾਰੀ ਆ ਸਾਡਾ।
ਸ਼ਿਕਾਰੀ ਮਾਣਾ, ਸ਼ਿਕਾਰੀ।
ਸ਼ਿਕਾਰੀ ਆ ਪੂਰਾ। ਹੁਣ ਸ਼ਿਕਾਰ ਦੀ ਭਾਲ 'ਚ ਨਿਕਲੀ ਆ। ਸਰਦਾਰ ਜੀ ਲੱਗਿਆ ਸੁਹਾਗਾ ਚੱਕਣ। ਮੈਂ ਚਕਾਵਾਂ?
ਨਾ ਨਾ, ਬਸ ਆਹ ਦੇਖ, ਆਪਾਂ ਨੇ ਦਿਮਾਗ ਲਾਉਣਾ, ਆਪਾਂ ਨੇ ਜ਼ੋਰ ਥੋੜ੍ਹਾ ਲਾਉਣਾ।
ਦੇਖ ਲਓ, ਤੁਹਾਡੀਆਂ ਭੈਣਾਂ ਨੇ ਜੇ ਦੇਖ ਲਿਆ, ਕਹਿਣਗੇ ਕੋਲ ਖੜੀ ਵੀਡੀਓ ਬਣਾਉਂਦੀ ਆ, ਸਾਡੇ ਭਾਈ ਦੀ ਹੈਲਪ ਨਹੀਂ ਕਰਾਉਂਦੀ।
ਸੁਹਾਗਾ ਲਾਉਣ, ਸੁਹਾਗਾ ਮਾਰਨ ਲੱਗਿਆ, ਦੇਖ ਵੱਜਦਾ ਸੁਹਾਗਾ। ਇਹਨੂੰ ਇੱਧਰ ਨੂੰ ਕਰਦੇ, ਉਹ ਪਿਆਜ਼ ਲਾਉਣ ਤੋਂ ਡਿੱਕੇ 'ਚ ਤਾਂ ਪਿਆ ਇਹ।
ਮਾਣੇ ਨੂੰ ਵੀ ਸ਼ਰਮ ਹੈ, ਦੇਖ ਲੈ। ਮਾਣਾ ਉਹ ਕਰਨੀ ਤੀ ਕਿ ਲੈਟਰੀਨ, ਮਾਣਾ ਪਰਾਂ ਜਾ ਕੇ ਬੈਠਿਆ ਹੈ ਨਾ।
ਹਾਂ।
ਸੰਗਦਾ ਮਾਣਾ।
ਆ ਹੋਰ ਆ, ਇਹਦੀ ਸਿਫਤ। ਬੰਦਾ ਪ੍ਰੋਗਰਾਮ ਖੁੱਲੇ 'ਚ ਕਰਕੇ ਚਲੇ ਆਉਂਦਾ। ਹਾਂ, ਦੋ ਨੰਬਰ ਕਰਕੇ ਇਹਨਾਂ ਨੇ ਆਪਣਾ ਢੱਕਣਾ।
ਢੱਕਣਾ।
ਇਹ ਸਿਫਤ ਹੈ ਬਿੱਲੀ 'ਚ ਇਹ।
ਹਾਂ।
ਪਿਸ਼ਾਬ ਵੀ ਕਰੇ ਤਾਂ ਵੀ। ਲੈ ਹੁਣ ਜੇ ਆਪਾਂ ਇਹਨੂੰ ਚੱਕਦੇ ਝੁਕਣਾ।
ਬਹੁਤ ਜ਼ਰੂਰੀ ਗੱਲ ਸੁਣਨੀ ਸੀਗੀ ਭਾਈਚਾਰੇ ਪ੍ਰਤੀ। ਤੁਸੀਂ ਹੁਣ ਹੱਥ ਨਹੀਂ ਆਉਂਦੇ ਮੇਰੇ।
ਆ ਗਏ ਹੱਥ ਨੂੰ ਕਿਆ?
ਨਹੀਂ।
ਹੱਥੇ ਹੱਥ।
ਉਹਦੇ ਸਹਾਣੇ ਪੂੰਛ ਨੂੰ ਹੱਥ ਲਾਉਣੇ ਹੀ ਨਹੀਂ ਦਿੰਦੇ, ਪਰਾਂ ਪਰਾਂ ਹੀ ਫਿਰੀ ਜਾਂਦੇ ਆ ਮੇਥੋਂ।
ਬਸ ਲੈ ਆ ਜਾ, ਦੱਸ ਕਿਆ ਗੱਲ ਕਰਨੀ ਹੈ।
ਦੇਖਿਓ ਵੀ ਜਿਹੜੀਆਂ ਤੁਹਾਨੂੰ ਮੈਂ ਗੱਲਾਂ ਪੁੱਛਣੀਆਂ, ਮੈਨੂੰ ਆਏ ਤੇ ਕਮੈਂਟ।
ਕਿਹੜੇ?
ਬੋਲਿਓ ਸੱਚ।
ਹਾਂ।
ਠੀਕ ਆ, ਇਹ ਕਿਸੇ ਜਵਾਕ ਨੇ ਪੁੱਛੀ ਆ ਗੱਲ।
ਹਾਂ।
ਕਹਿੰਦਾ ਆਂਟੀ ਜੀ ਮੈਨੂੰ ਤੁਹਾਡੀਆਂ ਗੱਲਾਂ ਬਹੁਤ ਸੋਹਣੀਆਂ ਲੱਗਦੀਆਂ।
ਹਾਂ, ਪਿਆਜ਼ ਨਾ ਮਿੱਧ ਮੇਰਾ ਬਾਈ, ਇੱਧਰ ਨਿਕਲਿਆ ਕਾਲਾ ਪਿਆਜ਼ ਆ, ਬਹੁਤ ਵਧੀਆ ਪਨੀਰੀ ਆ।
ਲੈ ਦੱਸ, ਤੁਹਾਨੂੰ ਨਾ ਇੱਕ ਤਾਂ ਮੇਰਾ ਮਿੱਧਣਾ ਬੜਾ ਦੁਖਦਾ। ਹੁਣ ਬੰਦੇ ਦਾ ਜਿੰਨਾ ਕੱਦ ਕਾਠ ਹੈ, ਬੰਦੇ ਨੇ ਉਨੀ ਜਗ੍ਹਾ 'ਚ ਤੁਰਨਾ। ਮੈਂ ਤਾਂ ਐਂ ਗੱਲ ਕਰਦੀ ਹਾਂ ਵੀ ਮੈਨੂੰ ਆਏ ਤੇ ਕਮੈਂਟ, ਉਹ ਕਹਿੰਦੇ ਆਂਟੀ ਜੀ ਵੀ ਤੁਹਾਡੀਆਂ ਗੱਲਾਂ ਸਾਨੂੰ ਬਹੁਤ ਪਸੰਦ ਆ, ਵੀ ਤੁਸੀਂ ਬਹੁਤ ਵਧੀਆ ਬੱਚਿਆਂ ਪ੍ਰਤੀ, ਸਿਆਣਿਆਂ ਨਿਆਣਿਆਂ ਪ੍ਰਤੀ ਗੱਲਬਾਤ ਕਰਦੇ ਹੋ।
ਹੂੰ। ਅੱਛਾ।
ਦੇਖੋ ਤੁਹਾਨੂੰ ਵੀ ਪਤਾ ਵੀ ਮੇਰਾ ਸੁਭਾਅ ਹੈ, ਹੈ ਨਾ, ਮੈਂ ਸਭ ਨਾਲ ਖੁੱਲ੍ਹ ਕੇ ਗੱਲ ਕਰਦੀ ਹਾਂ, ਬੰਦੇ ਦਾ ਆਪਣਾ ਆਪਣਾ ਸੁਭਾਅ ਹੁੰਦਾ।
ਹੂੰ ਹੂੰ
ਉਹ ਕਹਿੰਦੇ ਵੀ ਮੁੰਡਾ ਕਹਿੰਦਾ ਮੇਰਾ ਧਰਿਆ ਹੋਇਆ ਵਿਆਹ,
ਹੂੰ।
ਮੁੰਡਾ ਕਹਿੰਦਾ ਵੀ ਮੇਰਾ ਧਰਿਆ ਹੋਇਆ ਵਿਆਹ, ਕਹਿੰਦਾ ਵੀ ਮੈਨੂੰ ਵਿਆਹ ਵਾਲੀ ਜ਼ਿੰਦਗੀ ਤੋਂ ਲੱਗਦਾ ਡਰ।
ਅੱਛਾ। ਅੱਛਾ।
ਕਹਿੰਦਾ ਵੀ ਡਰ ਇੱਦਾਂ ਲੱਗਦਾ ਹੈ ਆਲਾ ਦੁਆਲਾ ਦੇਖ ਕੇ, ਕਹਿੰਦਾ ਵੀ ਜਿਹੜੀਆਂ ਕੁੜੀਆਂ ਕਤਰੀਆਂ ਵੀ ਉਹ ਮੁੰਡੇ ਨੂੰ ਨਾ ਘਰ ਦਾ ਛੱਡਦੀਆਂ ਨਾ ਘਾਟ ਦਾ ਛੱਡਦੀਆਂ।
ਹਾਂ। ਹੂੰ
ਵੀ ਮੈਂ ਸਾਰੀਆਂ ਦੀ ਨਹੀਂ ਆਂਟੀ ਗੱਲ ਕਰਦਾ, ਵੀ ਮੈਂ ਕੁਛ ਕੁੜੀਆਂ ਦੀ ਗੱਲ ਕਰਦਾ ਵੀ ਮੈਂ ਇੰਨੀ ਬਹੁਤੀ ਗੱਲਬਾਤ ਨਹੀਂ ਆਪਣੀ ਘਰ ਵਾਲੀ ਨਾਲ ਕਰਦਾ, ਵੀ ਜਿਵੇਂ ਅੱਜ ਕੱਲ੍ਹ ਮੁੰਡੇ ਬਹੁਤ ਜ਼ਿਆਦਾ ਖੁੱਲ੍ਹਦੇ ਨੇ, ਫੋਨਾਂ 'ਤੇ ਲੱਗੇ ਰਹਿੰਦੇ ਆ।
ਹੂੰ ਹੂੰ। ਫੋਨਾਂ 'ਤੇ ਲੱਗੇ ਰਹਿੰਦੇ ਆ।
ਕਹਿੰਦਾ ਅਸੀਂ ਵੀ ਹਾਂ ਕਬੀਲਦਾਰ, ਕਹਿੰਦਾ ਮੈਨੂੰ ਇਹ ਚੀਜ਼ਾਂ ਪਸੰਦ ਨਹੀਂ, ਕਹਿੰਦਾ ਅੱਜ ਮੈਂ ਕਰੂੰਗਾ ਕੱਲ੍ਹ ਨੂੰ ਮੇਰੀਆਂ ਭੈਣਾਂ ਕਰਨਗੀਆਂ।
ਹੂੰ ਹੂੰ ਹੂੰ
ਕਹਿੰਦਾ ਆਂਟੀ ਜੀ ਵੀ ਮੈਨੂੰ ਇਹ ਦੱਸੋ ਵੀ ਵਿਆਹ ਵਾਲੀ ਜ਼ਿੰਦਗੀ ਖੁਸ਼ਹਾਲ ਕਿੱਦਾਂ ਹੋ ਸਕਦੀ ਹੈ।
ਹੂੰ
ਹੁਣ ਮੈਂ ਦੇਖੋ ਸੀਰੀਅਸਲੀ ਗੱਲ ਤੁਹਾਨੂੰ ਪੁੱਛਣ ਲੱਗੀ ਹਾਂ, ਜੋ ਮੈਨੂੰ ਸਹੀ ਲੱਗਿਆ ਵਿਆਹ ਵਾਲੀ ਜ਼ਿੰਦਗੀ 'ਚੋਂ ਮੈਂ ਦੱਸੂੰਗੀ, ਜੋ ਸਰਦਾਰ ਜੀ ਤੁਹਾਨੂੰ ਸਹੀ ਲੱਗਦਾ ਉਹ ਤੁਸੀਂ ਦੱਸੋ।
ਹੂੰ ਹੂੰ ਹੂੰ।
ਮੈਂ ਆਈ ਤੁਹਾਡੀ ਜ਼ਿੰਦਗੀ 'ਚ,
ਅੱਛਾ।
ਠੀਕ ਹੈ ਜੀ। ਹੁਣ ਤੁਸੀਂ ਇਹ ਦੱਸੋ ਵੀ ਕਿਆ ਵਿਆਹ ਘਾਟੇ ਵਾਲਾ ਸੌਦਾ? ਵਿਆਹ ਤਾਂ ਸਭ ਨੂੰ ਹੀ ਕਰਾਉਣਾ ਪੈਂਦਾ ਨਾ, ਇਹ ਤਾਂ ਸਾਡੀ ਕਹਿੰਦੇ ਸਦੀਆਂ ਤੋਂ ਚੱਲੀ ਆਉਂਦੀ ਹੈ ਇਹ ਚੀਜ਼, ਆਪਾਂ ਕਿਹੜਾ ਕੋਈ ਨਵਾਂ ਵਿਆਹ ਕਰਾਇਆ ਹੈ।
ਦੇਖ ਬਈ, ਮੈਂ ਤੈਨੂੰ ਚਲੋ ਉਹ ਦੇਖਦੇ ਹਾਂ, ਉਹ ਤੁਹਾਡਾ ਹੁੰਦਾ ਤੁਹਾਡੀ ਜਿਹੜੀ ਪਰਿਵਾਰ ਨੂੰ ਅੱਗੇ ਵਧਾਉਣ ਲਈ ਵਿਆਹ ਤਾਂ ਜ਼ਰੂਰੀ ਹੈ।
ਹਾਂ,
ਠੀਕ ਹੈ ਨਾ? ਐਂ ਤਾਂ ਹੁਣ ਬਹੁਤ ਬੰਦੇ ਆ ਜਿਹੜੇ ਨਹੀਂ ਵੀ ਕਰਾਉਂਦੇ।
ਨਹੀਂ ਵੀ ਕਰਾਉਂਦੇ।
ਚਲੋ ਆਪਣੀ ਆਪਣੀ ਸੋਚ ਹੈ ਹਰੇਕ ਬੰਦੇ ਦੀ।
ਹਾਂ ਹਾਂ
ਜਿਹੜਾ ਬਾਈ ਸਾਡੇ ਵਾਲਾ ਟਾਈਮ ਤਾਂ, ਸਾਡੇ ਵਾਲਾ ਟਾਈਮ ਤਾਂ ਹੈਗਾ ਤਾਂ ਹੋਰ, ਸਾਡੇ ਵਾਲਾ ਟਾਈਮ ਤਾਂ ਭਲਾ ਮਾਨਸ ਸਾਊ, ਅੱਜ ਤੋਂ 27 28 ਸਾਲ ਜਾਂ 30 ਸਾਲ ਪਹਿਲਾਂ।
ਹਾਂ, ਹਾਂਜੀ, ਹਾਂ।
ਆ ਸਾਡੇ ਵਾਲਾ ਕਾਹਨੂੰ, ਆਪਣੇ ਵਾਲਾ ਹੀ। ਚੱਲ ਹੁਣ ਨਹੀਂ, ਹੁਣ ਤੂੰ ਹੀ ਨਾਲੇ ਆ ਮੇਰੇ ਨਾਲੇ ਲਮਕਦੀ ਆ ਜਦੀ।
ਨਾ ਨਾ, ਤੁਹਾਡਾ ਹੀ ਇਕੱਲਿਆਂ ਦਾ। ਅੱਛਾ,
ਅਤੇ ਜਿਹੜਾ ਆਪਣੇ ਵਾਲਾ ਟਾਈਮ ਤਾਂ ਉਹ ਹੈਗਾ ਤਾਂ ਬਹੁਤ ਮਤਲਬ ਸਾਊ ਤਾ ਅਤੇ ਭਲਾ ਮਾਨਸ ਟਾਈਮ ਤਾਂ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੇ 'ਚ ਗੱਲਾਂ ਬਹੁਤ ਤੀਆਂ।
ਸੁਣੀ ਜਾਇਓ ਪੁੱਤਰ ਜੀ। ਹੂੰ ਹੂੰ।
ਕਿਉਂਕਿ
ਘਰ ਪਰਿਵਾਰ ਪ੍ਰਤੀ ਮੁੰਡੇ ਨੇ ਗੱਲਾਂ ਪੁੱਛੀਆਂ।
ਮੈਂ ਉਹੀ ਦੱਸਣ ਲੱਗਿਆ, ਹੁਣ ਤੂੰ ਖੜ੍ਹ ਜਾ ਇੱਕ ਮਿੰਟ, ਕਾਹਲੀ ਕਾਹਤੇ ਹੋਈ ਇੰਨੀ?
ਹਾਂ ਹਾਂ
ਜਿਹੜੀ ਘਰ ਪਰਿਵਾਰ ਪ੍ਰਤੀ ਗੱਲਬਾਤ ਹੈ, ਦੇਖੋ ਅੱਜ ਦਾ ਟਾਈਮ ਤਾਂ ਵਿਆਹ ਕੋਈ ਮਾੜੀ ਚੀਜ਼ ਨਹੀਂ ਹੈਗੀ, ਵਿਆਹ ਕਰਾਉਣਾ ਚਾਹੀਦਾ ਹਰੇਕ ਨੂੰ।
ਹਾਂ ਹਾਂ
ਜੇ ਤੁਸੀਂ ਆਪਣੇ ਪਰਿਵਾਰ ਨੂੰ ਅੱਗੇ ਵਧਾਉਣਾ, ਤੁਹਾਨੂੰ ਵਿਆਹ ਕਰਵਾਉਣਾ ਪੈਣਾ।
ਹਾਂ। ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਉਹ ਜ਼ਿਆਦਾਤਰ ਸਹੁਰੇ ਘਰ ਆ ਕੇ ਉਹਨਾਂ ਦੀ ਪਹਿਲੀ ਖੁਆਇਸ਼ ਬਹੁਤੀਆਂ ਕੁੜੀਆਂ ਦੀ, ਮੈਂ ਸਾਰੀਆਂ ਦੀ ਨਹੀਂ ਗੱਲ ਕਰਦੀ, ਵੀ ਬਹੁਤੀਆਂ ਕੁੜੀਆਂ ਦੀ ਇਹ ਹੁੰਦੀ ਹੈ ਬਈ ਇੱਕ ਤੂੰ ਹੋਵੇਂ ਇੱਕ ਮੈਂ ਹੋਵਾਂ।
ਹੂੰ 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 ਹੂੰ
ਘਰ 'ਚ ਭਾਵੇਂ ਚਾਰ ਕੁੜੀਆਂ ਵੀ ਕੁਆਰੀਆਂ ਹੋਣ, ਭਾਵੇਂ ਉਹ ਵਿਆਹੀਆਂ ਹੋਈਆਂ ਹੋਣ, ਮਾਂ ਬਾਪ ਹੋਣ, ਭਾਵੇਂ ਘਰ 'ਚ ਤਾਏ ਚਾਚੇ ਜੁਆਇੰਟ ਫੈਮਿਲੀ ਹੋਵੇ, ਉਹਨਾਂ
ਹੂੰ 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 ਹੂੰ
ਹੂੰ।
ਨੂੰ ਕੋਈ ਪਰਵਾਹ ਨਹੀਂ ਹੁੰਦੀ। ਉਹ ਕਹਿੰਦੀਆਂ ਵੀ ਸਿਰਫ ਤੂੰ ਹੋਵੇਂ ਤੇ ਮੈਂ ਹੋਵਾਂ।
ਜੇ ਹੁਣ ਆਪਾਂ ਗੱਲ ਕਰੀਏ, ਮੇਰੀ ਗੱਲ ਸੁਣ, ਬਈ ਆਉਂਦੀ ਸਾਰ ਅਗਲੀ ਕਹੇ ਵੀ ਇੱਕ ਤੂੰ ਹੋਵੇਂ ਇੱਕ ਮੈਂ ਹੋਵਾਂ, ਐਂ ਤਾਂ ਪਰਿਵਾਰ ਚੱਲਣਾ ਨਹੀਂ।
ਹਾਂ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਇਹ ਗੱਲ ਕਰਦੀ ਹਾਂ ਵੀ ਮੁੰਡਾ ਵਿਚਾਰਾ ਡਰਦਾ ਵਿਆਹ ਕਰਾਉਣ ਤੋਂ ਵੀ ਕੁੜੀ ਕਿਤੇ ਮੈਨੂੰ ਪਰਾਂ ਨਾ ਕਰ ਲਵੇ।
ਹੂੰ।
ਦੇਖੋ ਭਾਈ, ਮੈਂ ਹੁਣ ਤੈਨੂੰ ਕਾਕਾ ਜੀ ਗੱਲ ਦੱਸਦੀ ਹਾਂ, ਮੇਰਾ ਐਕਸਪੀਰੀਅੰਸ ਪਰਿਵਾਰਾਂ ਪ੍ਰਤੀ ਕੁਛ ਜ਼ਿਆਦਾ ਹੈ।
ਹੂੰ।
ਧੀ ਭੈਣ ਉੱਥੇ ਬੇਗਾਨੇ ਘਰ ਆ ਕੇ ਫੰਗ ਖਿਲਾਰਦੀ ਹੈ ਜਿੱਥੇ ਮੁੰਡਾ ਜਮਾਂ ਹੀ ਝਾਊ ਹੋਵੇ।
ਹਾਂ।
ਝਾਊ ਦਾ ਮਤਲਬ ਹੁਣ ਸਮਝਦੇ ਹੋ, ਜਮਾਂ ਹੀ ਗੁੰਮ ਹੋਵੇ, ਜਮਾਂ ਹੀ ਲਾਈ ਲੱਗ ਹੋਵੇ, ਕੰਨਾਂ ਦਾ ਕੱਚਾ ਹੋਵੇ, ਜਿੱਥੇ ਉਹ ਬਿਠਾਵੇ ਉੱਥੇ ਬੈਠੇ, ਜਿੱਥੇ ਖੜਾਵੇ ਉੱਥੇ ਖੜ੍ਹੇ।
ਹੂੰ। ਉੱਥੇ ਆ ਕੇ ਪੱਟਦੀ ਆ ਫੰਗ ਫਿਰ।
ਉੱਥੇ ਆ ਕੇ ਅਗਲੀਆਂ ਫਿਰ ਦਾਬਾ ਪਾਉਂਦੀਆਂ ਨੇ ਪਰਿਵਾਰ 'ਤੇ, ਉੱਥੇ ਦਾਬਾ ਪਾਉਂਦੀਆਂ ਅਗਲੀਆਂ ਮੁੰਡਿਆਂ 'ਤੇ, ਉੱਥੇ ਦਾਬਾ ਪੈ ਜਾਂਦਾ ਫਿਰ ਮਾਪਿਆਂ 'ਤੇ। ਕਿੱਡੀ ਉਹ ਚਲਾਕ ਕੁੜੀ ਹੈ, ਉਹਦੀ ਬਾਗਡੋਰ ਮੁੰਡੇ ਦੇ ਹੱਥ ਹੁੰਦੀ ਹੈ। ਕਿੱਡੀ ਉਹ ਚਲਾਕ ਕੁੜੀ ਹੈ। ਜਦ ਮੁੰਡਾ ਉਹਦੇ ਨਾਲ ਲੱਗਣ ਲੱਗ ਗਿਆ, ਉਹਦੀਆਂ ਸੁਣਨ ਲੱਗ ਗਿਆ ਹੱਦੋਂ ਵੱਧ। ਮੈਂ ਇਹ ਨਹੀਂ ਕਹਿੰਦੀ ਵੀ ਸੁਣੋ ਨਾ, ਜੀਵਨ ਸਾਥੀ ਹੈ ਸੁਣੋ, ਪਰ ਰਾਹ ਸਿਰ ਦੀ। ਹੁਣ ਉਂਗਲਾਂ 'ਤੇ ਤਾਂ ਮੈਂ ਵੀ ਇਹਨਾਂ ਨੂੰ ਨਚਾ ਸਕਦੀ ਹਾਂ, ਪਰ ਮੇਰੀ ਹਿੰਮਤ ਨਹੀਂ ਹੈਗੀ। ਮੈਨੂੰ ਪਤਾ ਬਈ ਜੇ ਇਹ ਬੰਦਾ ਬੋਲਦਾ ਨਹੀਂ ਤਾਂ ਫਿਰ ਇਹਨੇ ਮੇਰਾ ਸਿਰ ਭੰਨਣ ਲੱਗਿਆਂ ਵੀ ਟਾਈਮ ਨਹੀਂ ਲਾਉਣਾ। ਬੰਦੇ ਜਨਾਨੀ ਦੇ ਦਿਮਾਗ 'ਚ ਡਰ ਚਾਹੀਦਾ ਆਦਮੀ ਦਾ। ਆਦਮੀ ਦਾ ਘਰ 'ਚ ਦਾਬਾ ਹੋਣਾ ਬਹੁਤ ਜ਼ਰੂਰੀ ਹੈ। ਠੀਕ ਹੈ, ਕਿਤੇ ਕਿਤੇ ਆਪਣੀ ਚੜ੍ਹਾਈ ਹੋ ਜਾਂਦੀ ਹੈ, ਇਹ ਨਹੀਂ ਗੱਲ ਹੈਗੀ ਬਈ ਚੱਤੋ ਪਹਿਰ ਨਹੀਂ, ਚੱਤੋ ਪਹਿਰ ਨਹੀਂ। ਜੇ ਆਪਾਂ ਕਹੀਏ ਜਨਾਨੀ ਦਾ ਵੀ ਆਦਮੀ 'ਤੇ ਉਹ ਹੁੰਦਾ, ਜ਼ੋਰ ਹੁੰਦਾ ਬਈ ਆਪਾਂ ਕਿਤੇ ਜ਼ੋਰ ਨਾਲ ਗੱਲ ਕਹਿ ਵੀ ਲੈਂਦੇ ਹਾਂ। ਪਰ ਪੁੱਤਰ ਜੀ, ਮੈਂ ਇਹ ਗੱਲ ਕਹੂੰਗੀ ਬਈ ਆਦਮੀ ਦਾ ਰੋਹਬ ਹੋਣਾ ਘਰ 'ਚ ਬਹੁਤ ਜ਼ਰੂਰੀ ਹੈ। ਆਦਮੀ ਨੂੰ ਚੰਗੇ ਮਾੜੇ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ। ਆਦਮੀ ਨੂੰ ਪਤਾ ਚਾਹੀਦਾ ਵੀ ਇੱਥੇ ਮੇਰੀ ਜਨਾਨੀ ਗਲਤ ਚੱਲਦੀ ਹੈ, ਇਹਨੂੰ ਮੈਂ ਰੋਕਣਾ ਹੈ, ਨਾ ਕਿ ਮੈਂ ਇਹਦੇ ਮਗਰ ਲੱਗਣਾ ਹੈ।
ਹੂੰ।
ਤੀਵੀਆਂ ਕਈ ਵਾਰ ਛੋਟੀਆਂ ਛੋਟੀਆਂ ਗੱਲਾਂ 'ਤੇ, ਕਈ ਵਾਰ ਭੁੱਖੇ ਘਰਾਂ ਦੀਆਂ ਆ ਜਾਂਦੀਆਂ ਨੇ ਨਾ, ਛੋਟੀਆਂ ਛੋਟੀਆਂ ਗੱਲਾਂ 'ਚ ਪਟੌਂਟੇ ਪਾ ਕੇ ਘਰਾਂ ਨੂੰ ਖੱਖੜੀਆਂ ਕਰੇਲੇ ਕਰ ਦਿੰਦੀਆਂ ਨੇ। ਠੀਕ ਹੈ, ਕੋਈ ਵਿਆਹ ਵਾਲੀ ਜ਼ਿੰਦਗੀ ਹੈ ਜਿਹੜੀ, ਇਹ ਬਹੁਤ ਕੋਈ ਇੱਲ ਬਲੈ ਨਹੀਂ ਹੈਗੀ। ਮੁੰਡਿਆਂ ਦਾ ਜਿਹੜਾ ਰੋਹਬ ਹੈ, ਉਹ ਰੋਹਬ ਬਹੁਤ ਜ਼ਰੂਰੀ ਹੈ। ਠੀਕ ਹੈ, ਧੀ ਭੈਣ ਦੇ ਜਿੱਥੇ ਮਗਰ ਲੱਗਣਾ ਉਨਾ ਕੁ ਲੱਗਿਆ ਕਰੋ, ਧੀ ਭੈਣ ਨੂੰ ਇੰਨਾ ਨਾ ਸਿਰ 'ਤੇ ਚੜ੍ਹਾਇਆ ਕਰੋ। ਦੇਖੋ, ਸਿੱਟੀਆਂ ਕਿਸੇ ਨੂੰ ਨਹੀਂ ਹੁੰਦੀਆਂ। ਸੱਸ ਸਹੁਰੇ ਨੇ ਵੀ ਨੂੰਹ ਦਾ ਮੂੰਹ ਮਸੋਂ ਦੇਖਿਆ ਹੁੰਦਾ, ਤੁਹਾਨੂੰ ਪਾਲ ਪਣਾਸ ਕੇ ਵੀ 24-25 ਸਾਲ ਦਾ ਕਰਕੇ ਤਾਂ ਨੂੰਹ ਦਾ ਮੂੰਹ ਦਿਖਦਾ। ਸਿੱਟੀਆਂ ਕਿਸੇ ਨੂੰ ਨਹੀਂ ਹੁੰਦੀਆਂ।
ਹੂੰ। ਹਰੇਕ ਲਾਡਾਂ ਚਾਵਾਂ ਨਾਲ ਹੀ ਆਉਂਦਾ।
ਹਾਂ, ਮੁੰਡੇ ਕਹਿ ਦਿੰਦੇ ਨੇ ਵੀ ਸਾਨੂੰ ਇਹ ਚਾਹੀਦੀਆਂ, ਸਿਰਫ ਸਾਨੂੰ ਇਹ ਪਿਆਰੀਆਂ ਘਰ 'ਚ, ਮੇਰੇ ਮਾਂ ਬਾਪ ਇਹਨੂੰ ਪਿਆਰ ਨਹੀਂ ਕਰਦੇ, ਕਿਉਂਕਿ ਅਗਲੀਆਂ ਕਹਿੰਦੀਆਂ ਨੇ। ਇੱਥੇ ਤਾਈਂ ਵੀ ਕੁੜੀਆਂ ਕਹਿ ਦਿੰਦੀਆਂ ਵੀ ਮੈਂ ਤਾਂ ਬੈਠੀ ਓ ਤੇਰੇ ਕਰਕੇ ਆ। ਫਿਰ ਮੁੰਡੇ ਹੋਰ ਲੱਟੂ ਹੋ ਜਾਂਦੇ ਆ ਵੀ ਇਹ ਮੇਰੇ ਕਰਕੇ ਹੀ ਬੈਠੀ ਆ।
ਬਾਕੀ ਦੇ ਫੁੱਦੂ ਨੇ ਜਿਹੜੇ ਫਿਰਦੇ ਆ ਟੱਬਰ 'ਚ।
ਨੰਬਰ 2 'ਤੇ ਧੀ ਭੈਣ ਨੂੰ ਪਿੱਛੇ ਦੀ ਸਹਿਤੀ ਸਭ ਤੋਂ ਵੱਧ ਪੱਟਦੀ ਹੈ।
ਜਦ ਕਦ ਬੇੜਾ ਗਰਕ ਕਰਦੀ ਹੈ।
ਜਦ ਕਦ
ਮਸਲੇ ਮਤਲਬ ਚੋਕ ਚੱਕ ਜਿਹਨੂੰ ਕਹਿੰਦੇ ਆਪਾਂ ਚੋਕ ਕਹਿ ਦਿੰਦੇ ਹਾਂ, ਉਹ ਕੰਮ ਕਰਦੀ ਆ।
ਹਾਂ, ਹੁਣ ਇੱਕ ਤਾਂ ਮਾਂ ਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ, ਮਾਂ ਨੂੰ ਜਾ ਕੇ ਧੀ ਨੇ ਕਹਿ ਤਾ ਵੀ ਲੈ ਦੱਸ ਕੁੜੀਆਂ ਨੂੰ ਐਂ ਦਈ ਜਾਂਦੇ ਆ, ਤਾਂ ਹੁਣ ਲਾ ਲਓ ਵੀ ਕਿਸੇ ਕੁੜੀ ਨੂੰ ਸਰਗੀ ਸੰਧਾਰਾ ਦੇਣਾ ਨਣਦ ਨੂੰ, ਮੈਂ ਜਾ ਕੇ ਆਪਣੀ ਮਾਂ ਨੂੰ ਦੱਸਾਂ, ਲੈ ਦੱਸ ਉਹ ਤਾਂ ਕੁੜੀ ਨੂੰ ਚੇਨ ਪਾਉਣ ਨੂੰ ਫਿਰਦੇ ਆ, ਉਹ ਤਾਂ ਕੁੜੀ ਨੂੰ ਚੂੜੀਆਂ ਪਾਉਣ ਨੂੰ ਫਿਰਦੇ ਆ। ਉੱਥੇ ਮੇਰੀ ਮਾਂ ਦਾ ਜੇ ਤਾਂ ਜਵਾਬ ਹੋਇਆ ਵੀ ਧੀਏ ਮੇਰੀ ਸੁਣ ਲੈ ਗੱਲ, ਉਹ ਤੇਰੀ ਨਣਦ ਨੂੰ ਚੂੜੀਆਂ ਪਾਉਣ ਤੇਰੇ ਸਹੁਰੇ, ਤੇਰੀ ਨਣਦ ਨੂੰ ਪਾਉਣ ਚੇਨਾਂ, ਤੇਰੀ ਨਣਦ ਨੂੰ ਪਾਉਣ ਰਾਣੀ ਹਾਰ, ਤੈਂ ਨਹੀਂ ਕਿਸੇ ਗੱਲ 'ਚ ਬੋਲਣਾ। ਉਹਨਾਂ ਦਾ ਘਰ ਹੈ, ਉਹਨਾਂ ਨੂੰ ਪਤਾ ਹੈ, ਜਿਵੇਂ ਤੇਰੇ ਸੱਸ ਸਹੁਰਾ ਕਰਨਗੇ ਉਵੇਂ ਹੀ ਹੋਊਗਾ, ਤੈਂ ਕਿਸੇ ਗੱਲ 'ਚ ਨਹੀਂ ਬੋਲਣਾ। ਇੱਕ ਤਾਂ ਸ਼ਬਦ ਹੋ ਗਿਆ ਮਾਂ ਦਾ ਇਹ ਆਪਦੀ ਧੀ ਨੂੰ ਸਹੁਰਿਆਂ ਪ੍ਰਤੀ, ਇੱਕ ਸ਼ਬਦ ਹੋ ਗਿਆ ਮਾਂ ਦਾ ਇਹ ਐਂ ਕਿਵੇਂ ਦੇ ਦੇਣਗੇ, ਤੂੰ ਰੋਕ ਉਹਨਾਂ ਨੂੰ, ਕਲੇਸ਼ ਪਾ ਤੂੰ ਘਰ 'ਚ, ਐਂ ਕਿਵੇਂ ਕੁੜੀ ਨੂੰ ਚੂੜੀਆਂ ਨਾਲੇ ਚੇਨ ਪਾ ਦੇਣਗੇ।
ਇੰਨੀ ਓ ਗੱਲ ਬਹੁਤ ਹੈ। ਹੂੰ
ਇੱਕ ਸ਼ਬਦ ਹੈ ਮਾਂ ਦਾ ਇਹ। ਹੁਣ ਤੁਸੀਂ ਇਹ ਦੇਖੋ ਵੀ ਅੱਜ ਕੱਲ੍ਹ ਜਿਹੜਾ ਕਲਯੁਗੀ ਸਮਾਂ ਚੱਲਦਾ, ਸਾਨੂੰ ਮਾੜੀਆਂ ਚੀਜ਼ਾਂ ਛੇਤੀ ਦਿਮਾਗ ਹੈ ਜਿਹੜਾ ਸਾਡਾ ਉਹ ਕੈਚ ਕਰਦਾ ਹੈ।
ਹੂੰ
ਸਾਡਾ ਚੰਗੀ ਗੱਲ ਕਿੰਨੀ ਨੂੰ ਧਿਆਨ ਘੱਟ ਜਾਂਦਾ, ਸਾਡਾ ਮਾੜੀਆਂ ਗੱਲਾਂ ਕਿੰਨੀ ਨੂੰ ਧਿਆਨ ਵੱਧ ਜਾਂਦਾ ਹੈ।
ਉੱਥੇ ਪਤਾ ਕਿੱਥੇ ਜਾਣਾ ਦਿਮਾਗ ਗਾਹਾਂ ਵਾਲੀ ਦਾ, ਉੱਥੇ ਦਿਮਾਗ ਇੱਥੇ ਜਾਣਾ।
ਹਾਂ
ਲੈ ਇਹ ਜਿਹੜੀ ਮੇਰੀ ਸੱਸ ਹੈ ਅਤੇ ਮੇਰਾ ਘਰ ਵਾਲਾ ਹੈ, ਤਾਂ ਗਲਤ ਨੇ ਤਾਂ ਘਰ ਨੂੰ ਅੜਾਉਣ ਲੱਗੇ, ਮੇਰੀ ਮਾਂ ਤਾਂ ਘਰ ਨੂੰ ਸਾਂਭਣ ਲੱਗੀ ਹੈ।
ਹਾਂ ਹਾਂ, ਅੜਾਉਣ ਲੱਗੇ ਹੋਏ ਆ, ਸਾਂਭਣ ਲੱਗੀ ਹੋਈ ਹੈ।
ਠੀਕ ਹੈ ਨਾ?
ਠੀਕ ਆ। ਸੋ ਹੀ ਗੱਲਾਂ ਸਰਦਾਰ ਜੀ, ਛੋਟੀਆਂ ਛੋਟੀਆਂ ਗੱਲਾਂ।
ਹਾਂ।
ਮੈਂ ਫੇਰ ਕਹਿੰਦੀ ਹਾਂ, ਵਿਆਹ ਵਾਲੀ ਜ਼ਿੰਦਗੀ ਕੋਈ ਇੱਲ ਬਲੈ ਨਹੀਂ, ਸਾਡਾ ਦਿਮਾਗ ਸੈੱਟ ਚਾਹੀਦਾ, ਅਸੀਂ ਬਜ਼ੁਰਗਾਂ ਤੋਂ ਮੂਹਰੇ ਨਾ ਹੋਈਏ।
ਹੂੰ ਹੂੰ
ਹੁਣ ਸਾਡੇ ਘਰ 'ਚ ਹੈ ਜਿੰਨੇ ਵੀ ਕਾਰ ਵਿਹਾਰ ਹੋਏ ਆ, ਸਰਦਾਰ ਜੀ ਦੀ ਛੋਟੀ ਭੈਣ ਵਿਆਹੀ ਹੈ, ਜਿੰਨੇ ਵੀ ਕਾਰਜ ਵਿਹਾਰ ਹੋਏ ਆ, ਮੈਂ ਇੱਕ ਗੱਲ 'ਚ ਵੀ ਚੌਧਰ ਨਹੀਂ ਕਰੀ। ਮੈਨੂੰ ਯਾਦ ਕਰਕੇ ਵੀ ਯਾਦ ਨਹੀਂ ਆਉਂਦਾ ਹੈਗਾ ਵੀ ਕਿਹਨੂੰ ਕੀ ਦਿੱਤਾ ਤਾ, ਕਿਹਨੂੰ ਕੀ ਦਿੱਤਾ ਤਾ, ਕਿਉਂਕਿ ਸਾਡੇ ਘਰ 'ਚ ਬਜ਼ੁਰਗ ਨਹੀਂ ਥੇ, ਸਾਡੇ ਘਰ 'ਚ ਸਾਡੇ ਮਾਪੇ ਨਹੀਂ ਸੀਗੇ, ਸੱਸ ਸਹੁਰਾ ਮੇਰੇ। ਸਾਡੇ ਬੜੇ ਭੈਣ ਜੀ ਨੇ ਸਾਰੀ ਕਮਾਂਡ ਸਾਂਭੀ ਹੋਈ ਤੀ। ਸਾਨੂੰ ਪਤਾ ਵੀ ਸਾਡੇ ਘਰ 'ਚੋਂ ਉਹ ਬੜੇ ਨੇ, ਉਹਨਾਂ ਦੇ ਹੱਥ ਹੀ ਜ਼ਿੰਮੇਵਾਰੀ ਸੱਜਦੀ ਹੈ, ਠੀਕ ਹੈ। ਅਸੀਂ ਸਾਰੀ ਕਮਾਂਡ ਉਹਨਾਂ ਨੂੰ ਸੰਭਾਲੀ ਹੋਈ ਤੀ। ਉਹਨਾਂ ਨੂੰ ਇਹ ਜਿਹਨੇ ਫੜਾਇਆ ਉਹਨਾਂ ਨੂੰ ਇਹ ਫੜਾਇਆ, ਜਿਨ੍ਹਾਂ ਨੂੰ ਦੇਣਾ ਤਾਂ ਉਹ ਵੀ ਉਹਨਾਂ ਨੇ ਹੀ ਦਿੱਤਾ। ਮੈਂ ਆਪਣਾ ਉਹੀ ਜਿਵੇਂ ਕਹਿੰਦੇ ਹੁੰਦੇ ਆ, ਮੇਰੇ ਵਿਆਹ ਨੂੰ 5 ਕੁ ਸਾਲ ਹੋਏ ਤੇ ਜਦ ਮੈਂ ਆਪਣਾ ਨਵੇਂ ਨਵੇਲੇ ਜੇ ਚਾਅ 'ਚ ਰਹੀ ਹਾਂ, ਮੈਂ ਕੋਈ ਮੂਹਰੇ ਹੋ ਕੇ ਚੌਧਰਾਂ ਨਹੀਂ ਕਰੀਆਂ, ਕਿਉਂਕਿ ਮੈਨੂੰ ਪਤਾ ਵੀ ਚੌਧਰਾਂ 'ਚ ਕੁਛ ਨਹੀਂ ਹੈਗਾ, ਠੀਕ ਆ। ਜਿਹੜੀਆਂ ਧੀਆਂ ਭੈਣਾਂ ਚੰਗੇ ਸੰਸਕਾਰਾਂ 'ਚੋਂ ਪਲ ਕੇ ਆਈਆਂ ਹੁੰਦੀਆਂ ਨਾ ਮਾਂ ਬਾਪ ਕੋਲੋਂ, ਸਾਡੀ ਮਾਂ ਨੇ ਕਦੇ ਸਾਨੂੰ ਮਾੜੀ ਮੱਤ ਨਹੀਂ ਦਿੱਤੀ। ਅੱਜ ਥਾਈਂ ਮੈਨੂੰ 28 ਸਾਲ ਹੋ ਗਏ ਵਿਆਹੀ ਨੂੰ, ਮੇਰੀ ਮਾਂ ਅੱਜ ਵੀ ਕਹਿ ਦਿੰਦੀ ਹੈ, ਧੀਏ ਜਿਵੇਂ ਤੇਰੀਆਂ ਬੜੀਆਂ ਨਣਦਾਂ ਕਰਨਗੀਆਂ ਉਵੇਂ ਹੀ ਉਹਨਾਂ ਦੇ ਮਗਰ ਲੱਗਣਾ। ਮੈਂ ਫੇਰ ਕਹਿੰਦੀ ਹਾਂ ਪੁੱਤਰ ਜੀ, ਵਿਆਹ ਵਾਲੀ ਜ਼ਿੰਦਗੀ ਕੋਈ ਇੱਲ ਬਲੈ ਨਹੀਂ ਹੈਗੀ। ਆਪਣੇ ਮਾਪਿਆਂ ਨੂੰ ਹਮੇਸ਼ਾ ਮੂਹਰੇ ਰੱਖੋ, ਤੁਹਾਡੇ ਵੱਡੇ ਭੈਣ ਭਾਈ ਆ ਉਹਨਾਂ ਨੂੰ ਮੂਹਰੇ ਰੱਖੋ, ਆਪ ਹਮੇਸ਼ਾ ਪਿੱਛੇ ਰਹੋ, ਮੌਜਾਂ ਮਾਰੋ ਉਹਨਾਂ ਦੇ ਸਿਰ 'ਤੇ,
ਹੂੰ ਬਾਪੂ ਦੇ ਯਾਰ ਬੇਬੇ ਦੇ ਸਿਰ 'ਤੇ ਹੀ ਮੌਜਾਂ ਜਿੰਨਾ ਚਿਰ ਹੈਗੀਆਂ, ਮੁੜ ਕੇ ਨਹੀਂ।
ਠੀਕ ਹੈ। ਧੀ ਭੈਣ ਨੂੰ ਜਿੱਥੋਂ ਮੋੜਨਾ ਉੱਥੋਂ ਮੋੜੋ, ਇਹ ਮੁੰਡੇ ਦੇ ਹੱਥ ਹੈ ਗੱਲ। ਬਾਕੀ ਸਿਰ ਚੜਾਉਣਾ ਤੁਸੀਂ ਉਹ ਵੀ ਤੁਹਾਡੇ ਹੱਥ ਹੈ।
ਠੀਕ ਆ, ਇਹ ਗੱਲਾਂ ਬਾਤਾਂ ਵਿਆਹ ਵਾਲੀਆਂ, ਕੋਈ ਬੜੀ ਜ਼ਿੰਮੇਵਾਰੀ ਨਹੀਂ ਹੈਗੀ, ਛੋਟੀਆਂ ਛੋਟੀਆਂ ਹੀ ਗੱਲਾਂ ਨੇ ਇਹ। ਗੱਲ ਸਾਡੇ ਦਿਮਾਗ 'ਚ ਪੈ ਜਾਵੇ ਬਸ, ਇੰਨਾ ਹੀ ਫਰਕ ਹੈ। ਠੀਕ ਆ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਰਦਾਰ ਜੀ, ਤੁਹਾਡਾ ਕੰਮ ਲੇਟ ਕਰਾਤਾ ਵੈਸੇ ਮੈਂ।
ਚਲ ਕੋਈ
ਹਾਂ, ਫਿਰ ਹੁਣ ਭਾਈ ਨਿਆਣੇ ਨੂੰ ਜਵਾਬ ਦੇਣਾ ਵੀ ਜ਼ਰੂਰੀ ਹੈ। ਹਾਂ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।